ਖਾਲਸਾ ਜੀ, ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਤਿੰਨ ਬਚਨ ਜੀਵਨ ਦੇ ਵਿੱਚ ਧਾਰ ਲਓ। ਵੀਡੀਓ ਨੂੰ ਪੂਰੀ ਵੇਖਿਓ, ਸਕਿਪ ਨਾ ਕਰਿਓ, ਤੁਹਾਡਾ ਜੀਵਨ ਬਦਲ ਦੇਵੇਗੀ ਇਹ ਛੋਟੀ ਜੀ ਵੀਡੀਓ। ਵੀਡੀਓ ਬਹੁਤ ਛੋਟੀ ਹੈ ਪਰ ਸਿੱਖਿਆ ਬਹੁਤ ਵੱਡੀ ਦੇ ਕਰਕੇ ਜਾਵੇਗੀ। ਬੜੇ ਗੌਰ ਦੇ ਨਾਲ ਸੁਣਿਓ, ਕਿਉਂਕਿ ਇਹ ਬਚਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਲਿਖ ਕੇ ਦਿੱਤੇ ਹੋਏ ਨੇ। ਜਪਜੀ ਸਾਹਿਬ ਦੇ ਅੰਦਰ ਮਹਾਰਾਜ ਕਹਿੰਦੇ, ਜੇ ਮੇਰਾ ਸਿੱਖ ਇਹਨਾਂ ਤਿੰਨਾਂ ਬਚਨਾਂ ਨੂੰ ਮੰਨ ਲਵੇ ਨਾ, ਤੇ ਮੈਂ ਉਹਦੇ ਜੀਵਨ ਦੇ ਵਿੱਚੋਂ ਦੁੱਖ ਕੱਢ ਦਵਾਂਗਾ। ਮੇਰਾ ਸਿੱਖ ਮੇਰੇ ਘਰ ਆਵੇ, ਗੁਰਦੁਆਰੇ ਆਵੇ, ਆਪਦੀਆਂ ਦੁੱਖਾਂ ਦੀਆਂ ਪੰਡਾਂ ਇੱਥੇ ਸੁੱਟ ਜਾਵੇ ਤੇ ਮੈਂ ਆਪਦੇ ਸਿੱਖ ਦੀ ਝੋਲੀ ਜਿਹੜੀ ਹੈ ਸੁੱਖਾਂ ਦੇ ਨਾਲ ਭਰ ਦਿਆਂਗਾ। ਮਹਾਰਾਜ ਕਹਿੰਦੇ ਨੇ, ਉਹ ਬਚਨ ਤਿੰਨ ਕਿਹੜੇ ਨੇ, ਧਿਆਨ ਦੇ ਨਾਲ ਸੁਣਿਓ। ਬਚਨ ਨੇ ਗਾਵੀਐ। ਪਹਿਲਾਂ ਮਹਾਰਾਜ ਕਹਿੰਦੇ ਕਿ ਗੁਰੂ ਸਾਹਿਬ ਦੀ ਸਿਫਤ ਨੂੰ ਗਾ, ਉਹਦੇ ਨਾਮ ਨੂੰ, ਉਹਦੀ ਵਡਿਆਈ ਨੂੰ ਗਾ। ਸੁਣੀਐ, ਫਿਰ ਆਪਦੇ ਹੀ ਕੰਨਾਂ ਦੇ ਨਾਲ ਸੁਣਨਾ ਵੀ ਹੈ, ਨਾਮ ਜਪਣਾ ਵੀ ਹੈ। ਨਾਮ ਜਪ ਕਰਕੇ ਆਪਦੇ ਕੰਨਾਂ ਦੇ ਨਾਲ ਪਹਿਲੋਂ ਆਪਣੇ ਆਪ ਨੂੰ ਸੁਣਾਉਣਾ ਹੈ। ਗਾਵੀਐ, ਸੁਣੀਐ, ਮਨ ਰਖੀਐ ਭਾਉ। ਤੀਜਾ ਬਚਨ ਹੈ, ਮਨ ਦੇ ਵਿੱਚ ਗੁਰੂ ਸਾਹਿਬ ਦੇ ਪ੍ਰਤੀ ਪ੍ਰੇਮ ਬਣਾਓ। ਜਦੋਂ ਇਹ ਤਿੰਨ ਬਚਨ ਤੁਸੀਂ ਮੰਨ ਲਏ ਨਾ, ਨਾਮ ਜਪਣਾ ਸ਼ੁਰੂ ਕਰ ਦਿੱਤਾ, ਗਾਉਣਾ ਸ਼ੁਰੂ ਕਰ ਦਿੱਤਾ, ਉਹਨੂੰ ਸੁਣਨਾ ਸ਼ੁਰੂ ਕਰ ਦਿੱਤਾ ਤੇ ਉਹਦੇ ਤੇ ਅਮਲ ਕਰਨਾ ਸ਼ੁਰੂ ਕਰ ਦਿੱਤਾ, ਜੋ ਬਾਣੀ ਕਹਿੰਦੀ ਹੈ ਉਹਦੇ ਅਨੁਸਾਰ ਮਨ ਨੂੰ ਢਾਲਣਾ ਸ਼ੁਰੂ ਕਰ ਦਿੱਤਾ, ਦੁੱਖ ਪਰਹਰ ਸੁੱਖ ਘਰ ਲੈ ਜਾਏ। ਮਹਾਰਾਜ ਕਹਿੰਦੇ ਸੁੱਖ ਘਰ ਨੂੰ ਲੈ ਕਰਕੇ ਜਾਵੇਗਾ ਮੇਰਾ ਸਿੱਖ, ਜੇ ਮੇਰੇ ਇਹ ਬਚਨ ਮੰਨੇਗਾ। ਸੋ ਗੁਰੂ ਕੇ ਪਿਆਰਿਓ, ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਇਹ ਤਿੰਨ ਬਚਨ ਆਪਦੇ ਪੱਲੇ ਦੇ ਨਾਲ ਅੱਜ ਬੰਨ੍ਹ ਲਿਓ। ਵੇਖਿਓ ਫਿਰ ਹੌਲੀ ਹੌਲੀ ਸਮਾਂ ਕਿਵੇਂ ਬਦਲਦਾ ਹੈ। ਔਰ ਤੁਹਾਨੂੰ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡਾ ਇੱਕ ਸ਼ੇਅਰ ਸਾਡੀ ਮਿਹਨਤ ਦਾ ਮੁੱਲ ਮੋੜਦਾ ਹੈ ਔਰ ਸਾਨੂੰ ਹੌਸਲਾ ਦਿੰਦਾ ਹੈ। ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।